ਚੋਕ ਹੋ ਗਈਆਂ ਮੰਡੀਆਂ। ਆੜ੍ਹਤੀਆਂ ਦੀ ਸ਼ਿਕਾਇਤ ਹੈ, ਲਿਫਟਿੰਗ ਹੋ ਨਹੀਂ ਰਹੀ। ਕੱਲ੍ਹ ਨੂੰ ਮੌਸਮ ਖਰਾਬ ਹੋ ਗਿਆ, ਫਰਜ਼ ਕਰੋ ਬਾਰਿਸ਼ ਪੈ ਗਈ ਜਾਂ ਕੁਛ, ਇਹ ਜਿਹੜਾ ਟੋਟਲ ਖਮਿਆਜ਼ਾ ਉਹ ਆੜ੍ਹਤੀਆਂ ਤੇ ਪੈ ਜਾਣਾ ਵਾ, ਕੱਟ ਉਹਨਾਂ ਦਾ ਲੱਗ ਜਾਣਾ ਵਾ ਤੇ ਕਿਸਾਨਾਂ ਦਾ ਵੀ ਨੁਕਸਾਨ ਹੋਣਾ, ਸਰਕਾਰ ਨੇ ਪੱਲਾ ਝਾੜ ਲੈਣਾ।
ਆਲਰੇਡੀ ਮੌਸਮ ਖਰਾਬ,
ਇਹ ਸੰਗਰੂਰ ਹੋਮ ਡਿਸਟ੍ਰਿਕਟ ਹੈ ਚੀਫ ਮਿਨਿਸਟਰ ਦੀ। ਅਗਰ ਇੱਥੇ ਲਿਫਟਿੰਗ ਇੰਨੀ ਸਲੋ ਆ, ਪ੍ਰੋਕਿਉਰਮੈਂਟ ਦਾ ਪ੍ਰੋਸੈਸ ਇੰਨਾ ਸਲੋ ਆ, ਇਹਦਾ ਮਤਲਬ ਉਹਨਾਂ ਦੀ ਤਿਆਰੀ ਕੋਈ ਨਹੀਂ ਸੀ। ਤੇ ਉਮੀਦ ਕਰਦਾ ਕਿ ਭਗਵੰਤ ਮਾਨ ਕਨਸੈਂਟਰੇਟ ਕਰੇਗਾ ਰਾਦਰ ਦੈਨ ਗੋਆ, ਗੁਜਰਾਤ, ਇੱਧਰ ਚੋਣਾਂ ਦੀ ਬਜਾਏ ਆਪਣੇ ਪਹਿਲਾਂ ਸੰਗਰੂਰ ਦੇ ਵਿੱਚ ਆਣ ਕੇ ਤੇ ਕਰਨਗੇ। ਮੀਤ ਹੇਅਰ ਮਿਨਿਸਟਰ ਹੈ ਇਸ ਕਨਸਟੀਟੂਐਂਸੀ ਦਾ, ਉਹਦਾ ਫਰਜ਼ ਬਣਦਾ ਵਾ ਕਿ ਉਹ ਇਮੀਡੀਏਟਲੀ ਇੱਥੋਂ ਲਿਫਟਿੰਗ ਜਲਦੀ ਤੋਂ ਜਲਦੀ ਕਰਵਾਵੇ।
ਇਹ ਨੇ ਸੰਗਰੂਰ ਤੋਂ ਕਾਂਗਰਸ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ, ਜੋ ਅੱਜ ਬਰਨਾਲਾ ਦੀਆਂ ਅਨਾਜ ਮੰਡੀਆਂ 'ਚ ਪਹੁੰਚੇ। ਇਸ ਮੌਕੇ ਤੇ ਉਹਨਾਂ ਨੇ ਇਲਜ਼ਾਮ ਲਗਾਇਆ ਕਿ ਮਾਨ ਸਰਕਾਰ ਦੇ ਇੰਤਜ਼ਾਮ ਪੂਰੇ ਨਹੀਂ ਤੇ ਖਾਮਿਆਜ਼ਾ ਆੜ੍ਹਤੀਏ, ਕਿਸਾਨ ਭੁਗਤ ਰਹੇ ਨੇ। ਮਜ਼ਦੂਰਾਂ ਦੀਆਂ ਵੀ ਕਈ ਮੁਸ਼ਕਿਲਾਂ ਉਹਨਾਂ ਨੇ ਗਿਣਵਾਈਆਂ। ਮੌਸਮ ਮਹਿਕਮੇ ਦੀ ਵੀ ਪੇਸ਼ਨਗੋਈ ਹੈ ਕਿ ਅੱਜ ਅਤੇ ਕੱਲ੍ਹ ਮੌਸਮ ਖਰਾਬ ਰਹਿ ਸਕਦਾ ਹੈ। ਇਸੇ ਲਈ ਸੁਖਪਾਲ ਸਿੰਘ ਖਹਿਰਾ ਮਾਨ ਸਰਕਾਰ ਤੇ ਸਵਾਲ ਖੜੇ ਕਰ ਰਹੇ ਨੇ।
ਕੋ ਇੱਕ ਬੜੀ ਸਮੱਸਿਆ ਆ ਰਹੀ ਆ ਕੰਪਲੀਟ ਸੰਗਰੂਰ, ਬਰਨਾਲਾ ਔਰ ਮਲੇਰਕੋਟਲਾ ਡਿਸਟ੍ਰਿਕਟ 'ਚੋਂ ਇੱਕ ਯੂਨੀਫਾਰਮ ਸ਼ਿਕਾਇਤ ਆ ਕਿ ਕਿ ਕਣਕ ਦੀ ਬਹੁਤ ਜ਼ਿਆਦਾ ਆ ਚੁੱਕੀ ਹੈ ਫਸਲ ਮੰਡੀਆਂ ਦੇ ਵਿੱਚ, ਲੇਕਿਨ ਲਿਫਟਿੰਗ ਜਿਹੜੀ ਹੈਗੀ ਅੱਸੀ ਪਰਸੈਂਟ ਮਾਲ ਹਲੇ ਮੰਡੀਆਂ ਦੇ ਵਿੱਚ ਪਿਆ। ਮੈਂ ਅੱਜ ਡੀਐਫਐਸਸੀ ਸੰਗਰੂਰ ਨਾਲ ਕੱਲ੍ਹ ਗੱਲ ਕੀਤੀ ਸੀਗੀ ਤੇ ਅੱਜ ਡੀਐਫਐਸਸੀ ਬਰਨਾਲਾ ਨਾਲ ਗੱਲ ਕੀਤੀ। ਟੁਡੇ ਬਰਨਾਲਾ ਮੰਡੀ 'ਚ ਅਸੀਂ ਖੜੇ, ਤੁਸੀਂ ਇੱਕ ਵਾਰੀ ਸ਼ਾਟ ਲੈ ਕੇ ਦੇਖ ਹੀ ਸਕਦੇ ਹੋ, ਚੋਕ ਹੋ ਗਈਆਂ ਮੰਡੀਆਂ। ਆੜ੍ਹਤੀਆਂ ਦੀ ਸ਼ਿਕਾਇਤ ਹੈ ਲਿਫਟਿੰਗ ਹੋ ਨਹੀਂ ਰਹੀ। ਕੱਲ੍ਹ ਨੂੰ ਮੌਸਮ ਖਰਾਬ ਹੋ ਗਿਆ, ਫਰਜ਼ ਕਰੋ ਬਾਰਿਸ਼ ਪੈ ਗਈ ਜਾਂ ਕੁਛ, ਇਹ ਜਿਹੜਾ ਟੋਟਲ ਖਮਿਆਜ਼ਾ ਉਹ ਆੜ੍ਹਤੀਆਂ ਤੇ ਪੈ ਜਾਣਾ ਵਾ, ਕੱਟ ਉਹਨਾਂ ਦਾ ਲੱਗ ਜਾਣਾ ਵਾ ਤੇ ਕਿਸਾਨਾਂ ਦਾ ਵੀ ਨੁਕਸਾਨ ਹੋਣਾ, ਸਰਕਾਰ ਨੇ ਪੱਲਾ ਝਾੜ ਲੈਣਾ।
ਆਲਰੇਡੀ ਮੌਸਮ ਖਰਾਬ।
ਸੋ ਇਹ ਸੰਗਰੂਰ ਹੋਮ ਡਿਸਟ੍ਰਿਕਟ ਹੈ ਚੀਫ ਮਿਨਿਸਟਰ ਦੀ। ਅਗਰ ਇੱਥੇ ਲਿਫਟਿੰਗ ਇੰਨੀ ਸਲੋ ਆ, ਪ੍ਰੋਕਿਉਰਮੈਂਟ ਦਾ ਪ੍ਰੋਸੈਸ ਇੰਨਾ ਸਲੋ ਆ, ਇਹਦਾ ਮਤਲਬ ਉਹਨਾਂ ਦੀ ਤਿਆਰੀ ਕੋਈ ਨਹੀਂ ਸੀਗੀ। ਇਹ ਉਹਨਾਂ ਨੂੰ ਉੱਥੇ ਧਿਆਨ ਕਰਨਾ ਚਾਹੀਦਾ ਤੇ ਤੁਰੰਤ ਇਸ ਦੀ ਲਿਫਟਿੰਗ ਕਰਾਉਣੀ। ਦੂਸਰਾ, ਆੜ੍ਹਤੀਆਂ ਦੇ ਕੁਝ ਇਸ਼ੂਜ਼ ਨੇ, ਜਿੱਦਾਂ ਮੈਂ ਕਿਹਾ ਕਿ ਉਹਨਾਂ ਨੂੰ ਜਿਹੜੀ ਗਵਰਨਮੈਂਟ ਆਫ ਇੰਡੀਆ ਦਾ ਜਿਹੜਾ ਅੱਜ ਵੀ ਜਿਹੜੀ ਉਹਨਾਂ ਦੀ ਬਿਲਿੰਗ ਹੁੰਦੀ ਉਹਦਾ ਢਾਈ ਪਰਸੈਂਟ ਕਮਿਸ਼ਨ ਆ ਰਿਹਾ, ਗਵਰਨਮੈਂਟ ਵੱਲੋਂ ਕਿਹਾ ਜਾ ਰਿਹਾ। ਅਗਰ ਢਾਈ ਪਰਸੈਂਟ ਨਾਲ ਕੈਲਕੂਲੇਟ ਕਰੀਏ ਤਾਂ ਫਿਰ ਸਤਵੰਜਾ ਰੁਪਏ ਬਣਦੀ ਉਹਨਾਂ ਦੀ ਆੜ੍ਹਤ, ਲੇਕਿਨ ਦਿੱਤੀ ਜਾ ਰਹੀ ਹੈਗੀ ਉਹਨਾਂ ਨੂੰ ਚੁਤਾਲੀ ਰੁਪਏ, ਤੋਂ ਤੇਰਾਂ ਰੁਪਏ ਆੜ੍ਹਤੀਆਂ ਦਾ ਵੀ ਖਾਧਾ ਜਾ ਰਿਹਾ ਵਾ। ਉਹ ਵੀ ਵਿਚਾਰੇ ਮਿਹਨਤ ਕਰਦੇ, ਪੰਤਾਲੀ ਹਜ਼ਾਰ Punjab ਦਾ ਆੜ੍ਹਤੀਆ ਵਾ। ਤਾਂ ਮੈਂ ਅਪੀਲ ਕਰੂੰਗਾ ਗਵਰਨਮੈਂਟ ਆਫ ਇੰਡੀਆ ਨੂੰ ਔਰ ਭਗਵੰਤ ਮਾਨ ਨੂੰ ਕਿ ਇਹਨਾਂ ਦਾ ਇਸ਼ੂ ਟੇਕ ਅਪ ਕਰੋ ਸੈਂਟਰਲ ਗਵਰਨਮੈਂਟ ਨਾਲ ਤੇ ਇਹਨਾਂ ਦੀ ਜਿਹੜੀ ਹੈਗੀ ਆ ਜੈਨੂਅਨ ਜਿਹੜੀ ਡਿਮਾਂਡ ਹੈਗੀ ਉਸ ਨੂੰ ਆਪਾਂ। ਲੇਬਰ ਕਲਾਸ ਵੀ ਬਹੁਤ ਪਿਸੀ ਹੋਈ ਹੈ, ਗਰੀਬ ਆਦਮੀ ਆ, ਪੱਲੇਦਾਰਾਂ ਦਾ ਧਰਨਾ ਲੱਗਿਆ ਹੋਇਆ ਸੰਗਰੂਰ ਦੇ ਬਾਹਰ। ਉਹਨਾਂ ਦਾ ਕਹਿਣਾ ਵਾ ਕਿ ਸਾਨੂੰ ਪਰ ਬੈਗ ਅਸਲ government of India the rate ਜਿਹੜਾ ਹੈ ਉਹ ਚਾਰ ਰੁਪਏ ਇੱਕ ਬੈਗ ਦੀ ਜਿਹੜੀ ਉਹਨਾਂ ਨੇ ਢੋਆ ਢਵਾਈ ਕਰਨੀ ਆ, ਪਰ ਉਹਨਾਂ ਨੂੰ ਉਹਨਾਂ ਦਾ ਕੰਪੀਟੀਸ਼ਨ ਕਰਾ ਕੇ, ਉਹਨਾਂ ਦੇ ਟੈਂਡਰ ਪਵਾ ਕੇ ਉਹਨਾਂ ਨੂੰ ਇਸ ਵਕਤ ਮਿਲ ਰਿਹਾ ਦੋ ਰੁਪਏ ਤੋਂ ਵੀ ਘੱਟ ਪਰ ਬੈਗ। ਸਭ ਤੋਂ ਅੱਤ ਗਰੀਬ ਬੰਦਾ ਉਹ ਜਿਹਨੇ ਆਪਣੇ ਮੋਢਿਆਂ ਤੇ ਚੱਕ ਕੇ ਫਸਲ ਢੋ ਕੇ ਲੈ ਕੇ ਜਾਣੀ ਆ। ਸੋ ਇਹ ਦੋਨੋਂ ਇਸ਼ੂਜ਼ ਪੱਲੇਦਾਰ ਯੂਨੀਅਨ ਦੇ ਵੀ ਔਰ ਆੜ੍ਹਤੀਆਂ ਦੇ ਵੀ ਮੈਂ ਕਰਦਾ ਤੇ ਉਮੀਦ ਕਰਦਾ ਕਿ ਭਗਵੰਤ ਮਾਨ ਕਨਸੈਂਟਰੇਟ ਕਰੇਗਾ ਰਾਦਰ ਦੈਨ ਗੋਆ, ਗੁਜਰਾਤ, ਇੱਧਰ ਚੋਣਾਂ ਦੀ ਬਜਾਏ ਆਪਣੇ ਪਹਿਲਾਂ ਸੰਗਰੂਰ ਦੇ ਵਿੱਚ ਆਣ ਕੇ ਤੇ ਕਰਨਗੇ। ਮੀਤ ਹੇਅਰ ਮਿਨਿਸਟਰ ਹੈ ਇਸ ਕਨਸਟੀਟੂਐਂਸੀ ਦਾ, ਉਹਦਾ ਫਰਜ਼ ਬਣਦਾ ਵਾ ਕਿ ਉਹ ਇਮੀਡੀਏਟਲੀ ਇੱਥੋਂ ਲਿਫਟਿੰਗ ਜਲਦੀ ਤੋਂ ਜਲਦੀ ਕਰਵਾਵੇ।